ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧੀ ਫਿਲਹਾਲ ਜੋ ਮਸਲਾ ਇਸ ਵੇਲੇ ਭਖਿਆ ਹੋਇਆ ਉਹ ਸੱਤ ਮੈਂਬਰੀ ਕਮੇਟੀ ਦਾ ਹੈ। ਆਉਣ ਵਾਲੇ ਕੱਲ੍ਹ ਨੂੰ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਣ ਜਾ ਰਹੀ ਹੈ। ਅਕਾਲੀ ਦਲ ਦੀ ਕਮੇਟੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਜਾ ਰਹੀ ਹੈ। ਇਹਦੇ ਦਰਮਿਆਨ ਸੀਨੀਅਰ ਪੱਤਰਕਾਰ ਖਾਸ ਤੌਰ ਦੇ ਉੱਤੇ ਇੱਕ ਗੱਲ ਵੱਲ ਤਰਜੀਹ ਦੇ ਰਹੇ ਹੈ ਕਿ ਇਸ ਮੌਕੇ ਉੱਤੇ, ਇਹੋ ਜਿਹੀ ਕਰੂਸ਼ੀਅਲ ਸਟੇਜ ਦੇ ਉੱਤੇ, ਜਿੱਥੇ ਇੱਕ ਪਾਸੇ ਅਕਾਲੀ ਦਲ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਿਹਾ ਪਰ ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਉਸੇ ਤਰ੍ਹਾਂ ਧਰੀ ਧਰਾਈ ਰਹਿੰਦੀ ਨਜ਼ਰ ਆ ਰਹੀ ਹੈ, ਇਸ ਦੇ ਦਰਮਿਆਨ ਜਥੇਦਾਰ ਸਾਹਿਬਾਨ ਇੰਟਰਵੀਨ ਕਰ ਸਕਦੇ ਨੇ। ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜਥੇਦਾਰ ਸਾਹਿਬਾਨ ਇੱਥੇ ਇੰਟਰਵੀਨ ਕਰ ਸਕਦੇ ਨੇ, ਪੁੱਛ ਸਕਦੇ ਨੇ ਕਿ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਅਜੇ ਤੱਕ ਕਿਉਂ ਨਹੀਂ ਹੋਈ। ਸੀਨੀਅਰ ਪੱਤਰਕਾਰਾਂ ਦਾ ਦਾਅਵਾ ਆ ਕਿ ਜਥੇਦਾਰ ਸਾਹਿਬਾਨ ਇੱਥੇ ਆ ਕੇ ਸਵਾਲ ਖੜ੍ਹਾ ਕਰ ਸਕਦੇ ਹੈ ਔਰ ਇਸ ਮੈਂਬਰਸ਼ਿਪ ਡਰਾਈਵ ਨੂੰ, ਜੋ ਕਿ ਕੱਲ੍ਹ ਹੋਣ ਹੋਣ ਜਾ ਰਹੀ ਹੈ, ਇਸ ਨੂੰ ਫਿਲਹਾਲ ਵਾਸਤੇ ਰੋਕ ਸਕਦੇ ਆ। ਪਰ ਇਦਾਂ ਸਥਿਤੀ ਬਣੇਗੀ ਕਿ ਨਹੀਂ, ਸਵਾਲ ਇਹ ਖੜ੍ਹਾ ਹੋ ਰਿਹਾ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਕਿਤੇ ਨਾ ਕਿਤੇ ਖੜ੍ਹਾ ਹੁੰਦਾ ਨਜ਼ਰ ਆ ਰਿਹਾ ਔਰ ਇਸੇ ਵਿਰੋਧ ਨੂੰ ਲੈ ਕੇ ਅਕਾਲੀ ਦਲ ਦੀ ਸਥਿਤੀ ਜਿਹੜੀ ਆ ਉਹ ਹੋਰ ਗਮਗੀਨ ਹੋ ਸਕਦੀ ਹੈ। ਬਹੁਤ ਸਾਰੇ ਬੁੱਧੀਜੀਵੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਦੇ ਵਿੱਚ ਪ੍ਰਧਾਨ ਦੇ ਤੌਰ ਦੇ ਉੱਤੇ ਸੁਖਬੀਰ ਬਾਦਲ ਵਾਪਸ ਆ ਰਹੇ ਨੇ ਔਰ ਇਸ ਚੀਜ਼ ਨੂੰ ਸਿੱਧੇ ਤੌਰ ਦੇ ਉੱਤੇ ਇਸ ਨਵੀਂ ਮੈਂਬਰਸ਼ਿਪ ਡਰਾਈਵ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਹਾਲਾਂਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਸ ਕਿਸਮ ਦੇ ਜਿਹੜੇ ਆਗੂ ਰੱਖੇ ਗਏ ਸੀ, ਉਹਨਾਂ ਦੇ ਵਿੱਚੋਂ ਬਹੁਤੇ ਤਾਂ ਉਸ ਨਵੀਂ ਕਮੇਟੀ ਦੇ ਵਿੱਚ ਰੱਖ ਲਏ ਗਏ, ਪਰ ਉਸ ਤੋਂ ਬਾਅਦ ਵੀ ਜਦੋਂ ਇਹ ਨਵੀਂ ਕਮੇਟੀ ਕਨਵੀਨ ਹੁੰਦੀ ਹੈ ਤੇ ਕਈ ਮੌਜੂਦਾ ਲੀਡਰ ਔਰ ਕਈ ਨਵੇਂ ਲਿਆਂਦੇ, ਜਾਂ ਕਹਿ ਦਈਏ ਕਿ ਸੱਤ ਮੈਂਬਰੀ ਕਮੇਟੀ ਚੋਂ ਲਿਆਂਦੇ ਲੀਡਰ ਆਪਣਾ ਸਪਸ਼ਟੀਕਰਨ ਸਾਂਝਾ ਕਰਦੇ ਨਜ਼ਰ ਆਏ ਨੇ, ਜਿਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸਿੰਘ ਸਾਹਿਬ ਦੇ ਨਾਲ ਆਪਣੀ ਸਹਿਮਤੀ ਰੱਖੀ, ਸੱਤ ਮੈਂਬਰੀ ਕਮੇਟੀ ਨਾਲ ਆਪਣੀ ਸਹਿਮਤੀ ਰੱਖੀ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਪੋਜੀਸ਼ਨ ਦੇ ਉੱਤੇ ਕੀ ਸਿੰਘ ਸਾਹਿਬ ਇੰਟਰਵੀਨ ਕਰਨਗੇ। ਇੱਥੋਂ ਤੱਕ ਕਿ ਸੀਨੀਅਰ ਪੱਤਰਕਾਰ ਤਾਂ ਇਸ ਗੱਲ ਦੀ ਦਲੀਲ ਵੀ ਦਿੰਦੇ ਆ ਕਿ sgpc ਪ੍ਰਧਾਨ ਵੀ ਇੱਥੇ ਆ ਕੇ ਇੰਟਰਵੀਨ ਕਰ ਸਕਦੇ ਆ ਔਰ ਇਸ ਮਸਲੇ ਦੇ ਉੱਤੇ ਉਹ ਸੱਤ ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰ ਸਕਦੇ ਆ। ਇਹਦੇ ਵਿੱਚ ਇਹ ਵੀ ਇੱਕ ਫਾਇਦਾ sgpc ਪ੍ਰਧਾਨ ਨੂੰ ਹੋਵੇਗਾ, ਕਿਉਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਹੈਗੇ ਨੇ, ਕਿਉਂਕਿ ਜਦੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਉਹ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਬਣਾਈ ਗਈ ਸੀ ਔਰ ਇਸ ਸੰਬੰਧੀ ਸੂਤਰਾਂ ਮੁਤਾਬਕ ਗੁਰਪ੍ਰਤਾਪ ਸਿੰਘ ਵਡਾਲਾ ਔਰ ਸੰਤਾ ਸਿੰਘ ਉਮੈਦਪੁਰੀ ਹੁਣੀ sgpc ਪ੍ਰਧਾਨ ਨੂੰ ਵੀ ਮਿਲ ਕੇ ਆ ਚੁੱਕੇ ਨੇ। ਪਰ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਮੁਤਾਬਕ ਅਜੇ ਤੱਕ ਇਸ ਮਸਲੇ ਨੂੰ ਲੈ ਕੇ ਕੋਈ ਵੀ ਹੰਗੂਰਾ ਕਿਸੇ ਵੱਲੋਂ ਉੱਠਦਾ ਨਜ਼ਰ ਨਹੀਂ ਆਇਆ। ਫਿਲਹਾਲ ਸੀਨੀਅਰ ਪੱਤਰਕਾਰਾਂ ਦਾ ਦਾਅਵਾ, ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਦਿਨ ਨੂੰ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਣ ਜਾ ਰਹੀ ਹੈ ਕਿ ਉਸ ਤੋਂ ਪਹਿਲਾਂ ਇਹਨਾਂ ਆਖਰੀ ਬਚੇ ਕੁਝ ਘੰਟਿਆਂ ਦੇ ਵਿੱਚ ਕੋਈ ਵੱਡਾ ਫੇਰਬਦਲ ਹੁੰਦਾ ਕਿ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।